ਬੋਲ।
ਵੇਲਾ ਹੈ ਨਾ।
ਹੈਂ?
Double seven.
Eight eight.
ਉਹ ਭਰਾਵਾ, ਡਬਲ ਸੈਵਨ।
ਅੱਛਾ, double seven.
Seven zero.
One seven.
ਮੈਂ ਨਾ ਛਿੱਤਰ ਲਾ ਦੇਣਾ।
ਕੀ?
Double seven seven zero zero eighteen.
Zero zero fifteen.
ਨਹੀਂ। ਬੇਵਕੂਫ ਏ
ਦੁਬਾਰਾ, seven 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 zero zero one eight.
Zero one eight, double zero ਨਹੀਂ, ਇੱਕੋ ਜ਼ੀਰੋ ਹੈ।
ਠੀਕ ਹੈ।
ਕੁੜੀ ਆ ਕਿੱਦਾਂ ਨਾ ਗੱਲ ਆਊ ਤੈਨੂੰ।
ਆ ਜਦੋਂ ਤੂੰ ਸਾਰੀ ਤੇ ਸਰਫ ਸੁੱਕੀ ਜਾਂਦੀ
ਆ ਗਈਆਂ ਵੇਲੀਆਂ ਉੱਤਰ
ਸਫਾਈ ਮੈਨ।
ਪਿਛਲੀ ਸੁੱਕ ਜਾਂਦੀ ਤਾਂ ਤੇ ਤੁਹਾਡੇ ਮੁੜ ਕੇ ਉਹ ਦਾਗ ਪੈਂਦੇ।
ਹਾਂਜੀ ਮੈਮ, ਕਰੋਗੇ ਮਤਾ ਪਾਸ ਕਿ ਨਹੀਂ?
ਮਤਾ ਪਾਸ ਇਹੀ ਹੁਣ ਕਰੂੰ ਜਿਹੜਾ ਲੱਗਾ ਹੋਇਆ, ਕੀ ਪਤਾ ਕਿੰਨਾ ਟਾਈਮ ਲਾਊਗਾ। ਕਹਿੰਦੀ ਮਤਾ ਪਾਸ ਕਰੋਗੇ? ਮੈਂ ਕਿਹਾ ਮਤਾ ਪਾਸ ਤਾਂ ਉਹਨੇ ਕਰਨਾ ਪਾਊ ਨੇ।
ਅਜੇ ਤਾਂ ਗੱਡੀ ਮਹਾਂ ਤੋਂ ਵੰਡੇ ਹੀ ਜਾਂਦੀ
ਉਹੀ ਤੇ ਗੱਲ ਆ, ਸ਼ਾਮ ਪਾਊਗਾ।
ਹਾਂ, ਦੂਜਾ ਤਾਂ ਹੋਣਾ ਨਾ ਸਕੂਟਰੀ ਸਕੂਟਰੀ ਬੁਲਟ।
ਹੈ।
ਕੋਈ ਅਮਰੂਦ ਹੀ ਲੱਗਾ ਹੋਵੇ ਤਾਂ ਖਾ ਲਈਏ, ਇਹ
ਬੁਲਟ ਤੇ ਘੰਟਾ ਲਾਉਣਾ
ਅਮਰੂਦ ਹਜੇ ਫੁੱਲ ਲੱਗੇ, ਅਮਰੂਦ ਕਿੱਥੋਂ ਲੱਗ।
ਸਾੜ ਕੱਢ ਨਹੀਂ ਖਾ ਲਈਏ, ਤੇ ਹੀ ਖਾ ਲਈਏ। ਬਾਬੇ ਸ਼ਹੀਦੀ ਕਦੋਂ ਜਾਣਾ ਹੈ?
ਆਹ ਕਰਕੇ ਬਾਬੇ ਤੇ ਨਹੀਂ ਜਾਣਾ।
ਗੱਡੀ ਧੋ ਕੇ ਚੱਲ ਜਾਂਦੇ ਵਿੱਚ, ਬਾਕੀ ਥਾਂ ਤੇ ਕੱਲ ਨੂੰ ਧੋ ਲਾਂਗੇ।
ਹਾਂ,
ਨਹੀਂ ਤਾਂ ਇਹ ਸੱਗੀ।
ਨਾਲ ਧੋਇਆ ਕਰ।
ਹੋਰ ਜੱਗਾ ਵਿਚਾਰਾ ਇੰਨਾ ਕੰਮ ਕਰਦਾ,
ਮੈਂ ਕਿਹੜਾ ਚਲਾਉਣਾ ਗੱਡੀ? ਗੱਡੀ ਵੀ ਫੇਅਰਵੈਲ ਤੇ ਤੂੰ ਲੈ ਆਨਾ, ਮੈਂ ਤਾਂ ਨਹੀਂ ਆਂਦਾ।
ਤੇ ਤੂੰ ਜਦੋਂ ਤੇਰੀ ਹੋਈ ਤੇ ਤੂੰ ਅਹ ਮੰਗੀ ਚਾਬੀ ਫਿਰ, ਮੰਗੀ ਚਾਬੀ ਫਿਰ।
ਉਦੋਂ ਮੈਂ ਸਾਫ਼ ਕਰ ਲਿਆ ਕਰੋ ਜੋ ਚਲਾਉਣ ਲੱਗ ਪਿਆ।
ਮਗਰ ਤਾਂ ਸੁੱਕੀ ਜਾਂਦੀ ਜੱਗੇ, ਗਲਤ ਜਿਹਾ ਤਰੀਕਾ ਲੱਗਾ ਮੈਨੂੰ ਤੇਰਾ।
ਨਾ ਨਾ ਨਾ, ਇਹ ਨਹੀਂ, ਐ ਨਹੀਂ ਕੁਛ
ਮੁੜ ਕੇ ਦਾਗ ਪੈ ਜਾਂਦੇ ਆ,
ਚੱਲ ਤੁਸੀਂ
ਐ ਨਹੀਂ ਦਾਗ ਕਦੀ ਪੈਂਦਾ ਹੁੰਦਾ।
ਆਵੇ ਅੰਦਰ ਕੋਈ ਬਟਨ ਆ।
ਪੈਂਦੇ ਆ ਦਾਗ ਅਹ ਸ- ਜੋ ਸਰਫ ਸੁੱਕ ਹੀ ਜਾਂਦੀ ਆ ਤੇ ਫਿਰ ਜੋ ਵੀ ਸ਼ੈਂਪੂ ਆ ਜਾਂ ਉਹ ਵੀ ਆ,
ਸਰਫ ਹੀ ਸਰਫ ਥੋੜੀ ਹੈ ਸਰਫ। ਨਾ, ਇਹ ਨਹੀਂ ਕਦੀ ਸੌਖਾ। ਜਦੋਂ ਪਿੱਛੇ ਪ੍ਰੈਸ਼ਰ ਵੱਜਿਆ, ਪ੍ਰੈਸ਼ਰ ਤਾਂ ਥੱਲੋਂ ਗੰਦ ਕੱਢਦਾ ਸਾਰਾ ਤੇ।
ਉਹ ਵੇਖੀ ਉਹ ਪੈਪ।
ਕੋਈ ਮੰਨਣਾ ਥੋੜੀ ਹੁੰਦਾ।
ਨਾ ਮੰਨਣਾ ਥੋੜੀ ਹੈ, ਮੰਨ ਗਏ ਤੇ ਬਸ ਫਿਰ ਤਾਂ ਹਾਰ ਗਏ।
ਪਾਣੀ ਪਾਣੀ ਆਈ ਜਾਂਦਾ।
ਉਹ ਗਾਂਹ ਬੜਾ ਕਰਕੇ ਕਰਕੇ ਆ ਅਗਲੇ ਬੂਟੇ ਨੂੰ ਆ ਯਾਰ ਤਾਂ ਨਿਕਲ ਗਿਆ।
ਤੇ ਸਵੇਰੇ ਫਿਰ ਲਿਬੜ ਜਾਣੀ, ਕੀ ਫਾਇਦਾ ਤੇਰੇ ਛੇ ਘੰਟੇ ਲਾਏ ਦਾ।
ਛੇ ਘੰਟੇ ਛੇ, ਪੰਜ ਤਾਂ ਅੰਦਰ ਹੀ ਲੱਗੇ ਆ, ਇਹ ਤਾਂ ਅੱਧਾ ਘੰਟੇ ਲੱਗਾ ਅੰਦਰੋਂ ਤੇ ਫਿਰ ਲੱਗਣੇ।
ਹਾਂ, ਅੰਦਰ ਕੀ ਕਰਦਾ ਰਿਹਾ?
ਧੋਤੀ ਸਾਰੀ ਉਹਨਾਂ
ਧੋਤੀ
ਕੋਈ ਨਹੀਂ, ਨਹੀਂ ਕੰਮ ਚੰਗਾ ਤੇ।
ਹੋਰ।
ਆ ਇੱਥੇ ਦਾਗ ਜਿਹਾ ਲੱਗਾ ਈ ਕੁੰਡੇ ਜਿਹੇ ਦੇ ਕੋਲ ਆਵੇ।
ਇਹ ਨਹੀਂ, ਇਹ ਪੱਕਾ ਹੀ ਲੱਗਾ।
ਨਹੀਂ, ਲੈ ਗਿਆ, ਲੈ ਗਿਆ, ਲੈ ਗਿਆ, ਪਾਉ ਲੈ ਗਿਆ।
ਹੂੰ। ਇਹ ਉਹ ਲਾਇਆ ਸੀਗਾ ਸਟਿੱਕਰ ਜਿਹਾ ਤੇ ਉਹਦੀ ਗਲੂ ਨਹੀਂ।
ਜਿਹੜਾ ਤੂੰ ਆਨਾ ਉਹ ਨੀ ਮੈਂ ਆਖਿਆ, ਉਹ ਹੋਰ ਸੀ, ਉਹ ਲੈ ਗਿਆ।
ਪਿੱਛੇ ਲਿਆ ਇੱਧਰ।
ਹਮ ਪਿੱਛੋਂ ਤਾਂ ਅੱਗੇ ਨਹੀਂ ਉਹਦੀ ਆਵਾਜ਼ ਆਉਂਦੀ ਤੇ ਪਿੱਛੇ ਵਾਲਾ ਕੰਮ ਨਾ ਕਰਿਆ ਕਰੋ, ਪਿੱਛੇ ਤਾਂ ਅੱਗੇ ਹੀ ਨਹੀਂ ਆਵਾਜ਼ ਆਉਂਦੀ।
ਆ
ਬਾਰੀ ਖੋਲਤੀ ਜੇ, ਪਾਣੀ ਨਾ ਪਾ ਦਿਓ ਵਿੱਚ। ਵੇਖੋ ਵੀ ਅੱਜ ਪ੍ਰੈਸ਼ਰ ਨਾ ਲੱਗੇ ਦੂਆ ਦੂ। ਹੂੰ ਤੂੰ ਕੀ ਕਰਦਾ?
ਇਹਦੇ ਪੁੱਠੇ ਕੰਮ ਆ, ਪੈਪ ਲਾ ਲਾ।
ਪੈਪ ਲਾਉਣ ਲਈ ਰੱਖਿਆ ਹੈ।
ਇਹਨੂੰ ਨਹੀਂ ਕੰਮ ਦਾ।
ਇਹ ਤੂੰ ਕੰਮ ਕਰਨੇ ਹੁੰਦੇ ਆ, ਕੋਈ ਚਾਹੀਦਾ ਕੰਮ ਨਹੀਂ ਕਰਨਾ।
ਸਾਨੂੰ ਕਹਿ ਕੇ ਆਇਆ ਮੈਂ ਸਾਰੇ ਸੰਦ ਧੋ ਦੇਣੇ ਅੱਜ, ਤੇ ਸੰਦ ਇੱਕ ਹੀ ਨਹੀਂ ਸਿਰੇ ਲੱਗੇ।
ਇੱਕ ਹੀ ਸਹੀ ਗੱਲ, ਇਹਨੇ ਤੇ ਗੱਡੀ ਮਸਾਂ ਧੋਤੀ ਅੱਜ।
ਆਓ ਮਾੜਾ ਜਿਹਾ ਵੀ ਧੋਦੇ ਕਿਵੇਂ ਆ, ਬਹਿਣਾ ਹੀ ਆਉਂਦਾ ਸਾਰਿਆਂ ਨੂੰ।
ਆਹੋ, ਤੈਨੂੰ ਵੀ ਰੋਟੀਆਂ ਖਾਣੀਆਂ ਹੀ ਆਉਂਦੀਆਂ, ਪਕਾਉਣੀਆਂ ਤੇ ਨਹੀਂ ਆਉਂਦੀਆਂ।
ਆ
ਵੀਡੀਓ ਬਣਾਉਣ ਆ ਗਈ। ਨਹੀਂ ਨਹੀਂ, ਮਗਰ ਪਾਣੀ ਕਿਸੇ
ਇੱਕ ਦਿਨ ਗੱਡੀ ਧੋ ਕੇ ਤੇ ਅੱਜ ਤੂੰ ਗੱਲਾਂ ਆਉਂਦੀਆਂ।
ਤੇ ਪਾਣੀ ਸੇ ਮੈਂ ਸਾਨੂੰ ਪਾਣੀ ਕਦ ਪੁੱਛਿਆ? ਰੋਟੀਆਂ ਪਕਾਉਂਦੀਆਂ ਨੇ ਕਿਹਾ ਮੰਮੀ ਲਿਆ ਤੈਨੂੰ ਨੇ- ਕਿਤੇ ਨਿੰਬੂ ਪਾਣੀ ਬਣਾ ਦਾਂ, ਕਿਤੇ ਤੈਨੂੰ ਮੈਂ ਲੱਸੀ ਦੇ ਦਾਂ ਕੋਲੋਂ ਬਣਾ ਕੇ, ਕਦੇ ਕਿਹਾ? ਅੱਜ ਇੱਕ ਦਿਨ ਕੰਮ ਅੱਜ ਅੱਜ ਇੱਕ ਦਿਨ ਕੰਮ ਕੀਤਾ ਤੇ ਤੈਨੂੰ ਅਹਿਸਾਸ ਹੋ ਗਿਆ ਨਾ ਵੀ ਮਗਰ ਪਾਣੀ ਨਹੀਂ ਮੇਰੇ ਆਇਆ ਜਾਂ ਮੇਰੇ ਮਗਰ ਕੁਛ ਘੱਲਿਆ ਨਹੀਂ।
ਰਸੋਈ ਚ ਇੰਨਾ ਪਾਣੀ ਉੱਤੇ ਦਾ।
ਦੱਸ। ਨਾਲੇ ਤੂੰ ਤਾਂ ਮੁੰਡਾ ਖੁੰਡਾ, ਸਾਡੇ ਵਰਗਿਆਂ ਨੂੰ ਤਾਂ ਉਹਦੇ ਚੱਕਰ ਆਉਣ ਲੱਗ ਪੈਂਦੇ ਮਾੜਾ ਜਿਹਾ ਕੰਮ ਕ- ਕਰ ਲਈਏ ਤੇ। ਠੰਡਾ ਮੌਸਮ ਸੀ, ਰੁੱਖਾਂ ਦੇ ਵੇਖ ਪਾਣੀ ਪਾਤਾ ਮੇਰੇ ਗੰਦਾ। ਗ-
ਓਏ ਹੌਲੀ ਮੇਰੇ ਸਵਾਦ ਆ।
ਡੈਡੀ ਨੂੰ ਆ ਗਈ। ਮੈਂ ਤਾਂ ਖੁਸ਼ੀ ਵੈਸੇ ਸਰਫ ਪਾ ਕੇ ਧੋਣ ਵਾਲਾ ਇਹਦੇ ਨਾਲ।
ਹਾਂ, ਇਹ ਗੋ- ਗੋਰਾ ਨਿਕਲ ਆਊਗਾ।
ਇਹ ਨਹਾਤਾ ਨਹੀਂ ਬਾਬਾ ਹੋ ਗਿਆ।
ਇਹਦਾ ਪ੍ਰੈਸ਼ਰ ਬੜਾ ਮਾੜਾ ਜੇ, ਉਹਦੀ ਅੱਖ ਖਰਾਬ ਹੋ ਗਈ ਸੀਗੀ। ਲਾਡਾ ਲਾਡਾ ਚ ਉਹਨਾਂ ਨੇ ਗੱਗੂ ਉਹਨਾਂ ਨੇ ਪਾਤਾ ਸੀ ਦੂਜੇ ਦੇ।
ਕਿਹਦੀ?
ਉਹ
ਕਿਹੜੇ ਗੁੱਗੂ ਨੂੰ?
ਕੀ
ਨਵੀਂ ਪੂਰੀ ਕੱਢ ਲਿਆ।
ਟਾਈਮ ਕਿੰਨਾ ਹੋ ਗਿਆ?
ਉਹਦਾ ਬੜਾ ਬੁਰਾ ਹਾਲ, ਉਹਨੂੰ ਬੜਾ ਮਾਰਦੀ ਪਾਣੀ।
ਇਹ ਵਾ
ਕਹਿਣਾ ਤੇ ਐ ਲੱਗਦਾ ਕਿਤੇ ਜਿਵੇਂ ਮਸਾਲੇ ਲੱਗ ਗਏ ਹੋਏ ਪਿੱਛੇ।
ਆਹੋ, ਕੁੱਟਾ ਲਾ।
ਨਹੀਂ, ਮੇਰੇ ਕਿਉਂ ਆਵਾਜ਼ ਨਹੀਂ ਆਉਂਦੀ?
ਆ ਜਾ
ਕਿ ਉਹਨਾਂ ਨਾਲ ਨਾ ਫਿਰਿਆ ਕਰ ਯਾਰ। ਥੋੜਾ ਬੋਲ, ਤੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੀ ਮਿੱਟੀ ਦਾ ਤੂੰ ਯਾਰ। ਥੋੜਾ ਬੋਲ ਤੂੰ ਪਿੱਛੋਂ ਮੇਰੀ ਇੰਨੀ ਆਵਾਜ਼ ਨਹੀਂ ਪਿੱਛੋਂ ਅੱਗੂ ਨਾ ਬੋਲ। ਤੈਨੂੰ ਕਿੰਨੀ ਵਾਰ ਸਮਝਾਇਆ ਕਿ ਉਹਨਾਂ ਨਾਲ ਨਾ ਫਿਰਿਆ ਕਰ ਯਾਰ। ਥੋੜਾ ਬੋਲ, ਤੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੀ ਮਿੱਟੀ ਦਾ ਤੂੰ ਯਾਰ। ਥੋੜਾ ਬੋਲ ਤੂੰ ਪਿੱਛੋਂ ਮੇਰੀ ਇੰਨੀ ਆਵਾਜ਼ ਨਹੀਂ ਪਿੱਛੋਂ ਅੱਗੂ ਨਾ ਬੋਲ। ਤੈਨੂੰ
ਇਹ ਵਾਇਰ ਲੜੀ ਹੋਊ ਹੈ।
ਵੈਸੇ ਠੀਕ ਹੀ ਹੈ ਨਾ, ਇੱਥੇ ਤੱਕ ਠੀਕ ਆ, ਪਰ ਭੱਜਣ ਚ ਲੇਟ ਹੋਏ ਆ।
ਥੋੜੀ ਥੋੜਾ ਫਰਕ ਪਿਆ ਬਸ। ਭੱਜਣ ਲਈ ਇਹ ਗਾਹ ਮੰਜੇ ਦਾ।
ਕਿੰਨੀ ਵਾਰ ਸਮਝਾਇਆ ਕਿ ਉਹਨਾਂ ਨਾਲ ਨਾ ਫਿਰਿਆ ਕਰ ਯਾਰ। ਥੋੜਾ ਬੋਲ, ਤੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੀ ਮਿੱਟੀ ਦਾ ਤੂੰ ਯਾਰ। ਥੋੜਾ ਬੋਲ ਤੂੰ ਪਿੱਛੋਂ ਮੇਰੀ ਇੰਨੀ ਆਵਾਜ਼ ਨਹੀਂ।
ਪਿੱਛੋਂ ਅੱਗੋਂ ਨਾ ਬੋਲ, ਅੱਗੋਂ ਨਾ ਬੋਲ। ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਉਹਨਾਂ ਨਾਲ ਨਾ ਫਿਰਿਆ ਕਰ ਯਾਰ, ਅੱਗੋਂ ਨਾ ਬੋਲ।
ਕੀ ਹੋ ਗਿਆ?
ਤੈਨੂੰ ਕਿੰਨੀ ਵਾਰੀ ਸਮਝ
ਉਦੋਂ ਕਦੋਂ ਆਵਾਜ਼ ਘੱਟ ਜਾਂਦੀ?
ਹੋਰ
ਤੈਨੂੰ
ਹੁਣ ਹੁਣ ਜਾਂਦੀ ਨਾ ਕਿਉਂਕਿ ਉਦੋਂ ਅਸਲ ਇੰਨੀ ਕੀਤੀ ਹੋਈ।
ਤੁਸੀਂ ਭੱਜੇ ਨਾ ਲੇਟ ਹੋਇਆ ਕਰੋ ਭਾਈ।
ਚਲੋ ਇੱਕ ਦੋ ਤਿੰਨ।
ਆ ਡਰ ਜਾਣਾ।
ਖੜ ਜਾ।
ਓਏ ਮਿੰਟ ਕੀ ਕਰਦੇ? ਇੱਕ ਦੋ ਤਿੰਨ ਗੋ।
ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਉਹਨਾਂ ਨਾਲ ਨਾ ਫਿਰਿਆ ਕਰ ਯਾਰ, ਅੱਗੋਂ ਨਾ ਬੋਲ। ਤੈਨੂੰ ਸਮਝ ਨਹੀਂ ਆਉਂਦੀ ਹੋਰ ਕਿਹੜੀ ਮਿੱਟੀ ਦਾ ਤੂੰ ਯਾਰ, ਅੱਗੋਂ ਨਾ ਬੋਲ ਤੂੰ ਪਿਆ। ਪਿੱਛੋਂ ਮੇਰੀ ਇੰਨੀ ਆਵਾਜ਼ ਨਹੀਂ ਪਿੱਛੋਂ।
ਇਹ ਗੱਗੇ ਨੂੰ ਵੀ ਗੱਲ ਬਾਤ, ਜੱਗੀ ਨੂੰ ਵੀ ਗੱਲ।
ਚੱਕਰ ਤੇ ਮਿਲ ਗਿਆ ਐਕਟਰ ਮਾੜਾ ਹੀ।
ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਉਹਨਾਂ ਨਾਲ ਨਾ ਫਿਰਿਆ ਕਰ ਯਾਰ, ਅੱਗੋਂ ਨਾ ਬੋਲ। ਤੈਨੂੰ ਸਮਝ ਨਹੀਂ ਆਉਂਦੀ ਹੋਰ ਕਿਹੜੀ ਮਿੱਟੀ ਦਾ ਤੂੰ ਯਾਰ, ਅੱਗੋਂ ਨਾ ਬੋਲ ਤੂੰ ਪਿਆ। ਪਿੱਛੋਂ ਮੇਰੀ ਇੰਨੀ ਆਵਾਜ਼ ਨਹੀਂ ਪਿੱਛੋਂ। ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਉਹਨਾਂ ਨਾਲ ਨਾ ਫਿਰਿਆ ਕਰ ਯਾਰ, ਅੱਗੋਂ ਨਾ ਬੋਲ। ਤੈਨੂੰ ਸਮਝ ਨਹੀਂ ਆਉਂਦੀ ਹੋਰ ਕਿਹੜੀ ਮਿੱਟੀ ਦਾ ਤੂੰ ਯਾਰ, ਅੱਗੋਂ ਨਾ ਬੋਲ ਤੂੰ ਪਿਆ। ਪਿੱਛੋਂ ਮੇਰੀ ਇੰਨੀ ਆਵਾਜ਼ ਨਹੀਂ ਪਿੱਛੋਂ। ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਉਹਨਾਂ ਨਾਲ ਨਾ ਫਿਰਿਆ ਕਰ ਯਾਰ, ਅੱਗੋਂ ਨਾ ਬੋਲ। ਤੈਨੂੰ ਸਮਝ ਨਹੀਂ ਆਉਂਦੀ।
ਹੋਰ ਥੱਲੇ ਗਈ ਐਂਡ ਤੱਕ ਨਹੀਂ ਦਿੱਤੇ ਆਉਂਦੀ ਪਈ, ਸਾਰੀ ਨਹੀਂ ਆਉਂਦੀ ਪਈ।
ਹਾਂ,
ਪੰਦਰਾਂ ਸੈਕਿੰਡ ਤੋਂ ਵਧਾ ਹਾਂ ਜੇ ਵੱਧ
ਇੰਨੀ ਆ ਮੰਮੀ, ਹੋਰ ਕੀ ਵਿੱਚੋਂ ਵਿੱਚੋਂ ਮੇਰੀ ਇੰਨੀ ਆਵਾਜ਼ ਹੁੰਦੀ ਹੈ, ਤੋਂ ਬਾਅਦ ਵੀ ਅੱਗੇ ਚੱਲਦੀ ਹੈ, ਫਿਰ ਬੰਦ ਕਰ ਦਈਦੀ ਆਪਾਂ।
ਹੈਗੀ ਅੱਗੇ ਅੱਗੇ ਵੀ।
ਹੱਲ ਬਣਾਓ ਦੁਬਾਰਾ।
ਛੇਤੀ ਆਪ ਨਾ ਬੰਦ ਕਰਿਆ ਕਰੋ, ਸਾਰੀ ਚੱਲ
ਚਲੋ ਆਇਆ ਬੜਾ।
ਨਹੀਂ ਵਿੱਚ ਉਹ ਕਰਨਾ ਪੈਂਦੇ ਨੇ ਹੋਰ ਹੀ ਆਪਦਾ ਹੀ ਸਟਾਰਟ ਉਦੋਂ ਤਾਂ ਕਰਨੀ ਆ।
ਉਹਦੇ ਪਰ
ਪਰ ਖੈਰ ਤੁਸੀਂ ਆਹ ਕਾਲੇ ਦਾ ਕੈਮਰਾ ਨਹੀਂ ਸਹੀ ਹੈਗਾ।
ਨਹੀਂ, ਅੱਗੇ ਤੋਂ ਇਹ ਇਹਦੀ ਕੋਈ ਕਲਿੱਪ ਬੰਨੀ ਇਹਦੀ। ਅੱਗੇ ਆਪਾਂ ਕਰ ਨਹੀਂ ਲੈਂਦੇ ਹੁੰਦੇ ਅਲੱਗ ਅਲੱਗ ਕਲਿੱਪਾਂ ਐਵੇਂ।
ਹਾਂ, ਸਹੀ ਆ।
ਲਾਲ ਜਿਹਾ ਹੁੰਦਾ ਵੇ ਖੁਸ਼।
ਆਏ ਫਿਲਟਰ ਹੀ ਆ ਮੇਰਾ।
ਵੇ ਮੁੰਡਿਆ, ਆਪਾਂ ਪਿਛਲੀ ਕਲਿੱਪ ਡਾ ਕੇ ਡਾ ਲੈਂਦੇ ਹੁੰਦੇ ਤੇ ਅਗਲੀ ਰੱਖ ਲੈਂਦੇ ਹੁੰਦੇ, ਐਵੇਂ ਨਹੀਂ ਕਰਦੇ ਹੁੰਦੇ ਅੱਗੇ?
ਹਾਂ,
ਉਵੇਂ ਕਰ ਲੈ
ਐਵੇਂ ਕਰ ਸਕਦੇ ਹਾਂ। ਚਲੋ ਚਲੋ ਚਲੋ। ਅੱਲਾ ਹਾਂ,
ਕੈਮਰਾ ਕੈਮਰਾ ਸੈੱਟ
ਹੈ। ਕੈਮਰਾ ਉਹ ਸੈੱਟ ਕਰਕੇ ਦੇ, ਆਹ ਵਾਲਾ ਕੈਮਰਾ ਡੈਡੀ ਆਪਣੇ ਸੈੱਟ ਕਰ ਦੇ, ਆਹ ਵਾਲਾ।
ਕਿਹੜਾ ਸੈੱਟ ਹੀ ਨਹੀਂ ਪਿਆ
ਤੋ ਲਾਉਣੀ
ਕੀ
ਕੱਲ ਤੇ ਬਣਾਉਣੀ।
ਉਹ ਤਾਂ ਹੀ।
ਕਿਵੇਂ ਸਰਦਾਰ ਸਾਹਿਬ,
ਹਾਂ,
ਪਿਆਰਾ?
ਤੇ ਹੋਰ ਅੱਜ ਤਾਂ ਪੂਰਾ ਹੋ ਗਿਆ।
ਅੱਜ ਤਾਂ YouTube family ਅਸੀਂ ਫੁੱਲ ਐਕਸਪੀਰੀਅੰਸ ਕਰ ਲਿਆ ਵੀ ਮੀਂਹ 'ਚ ਟੂ ਵਹੀਕਲ ਵਾਲੇ ਸੰਦ ਤੇ ਕਿਵੇਂ ਜਾਈਦਾ। ਅਸੀਂ ਗਏ ਸੀ ਬਾਬੇ ਸ਼ਹੀਦੀ ਮੱਥਾ ਟੇਕਣ ਤੇ ਹਨੇਰੀ ਮੀਂਹ ਬਹੁਤ ਜ਼ਿਆਦਾ ਸਟਾਰਟ ਹੋ ਗਿਆ। ਮੀਂਹ ਰੁਕਿਆ ਥੋੜਾ ਥੋੜਾ, ਅਜੇ ਵੀ ਪੈ ਰਿਹਾ ਹੈ। ਅਸੀਂ ਆ ਗਏ ਵਾਪਸ, ਹੁਣ ਰਸਤੇ 'ਚ ਆ। ਤੇ ਬਾਕੀ ਜਦੋਂ ਬੱਦਲ ਗਰਜਦਾ ਉਦੋਂ ਡਰ ਲੱਗਦਾ ਹੈ, ਉਸ ਤਰ੍ਹਾਂ ਠੀਕ ਆ ਹਨਾ।
ਇੱਥੇ ਮੀਂਹ ਨਹੀਂ ਹੈਗਾ, ਪਿੱਛੇ ਜ਼ਿਆਦਾ ਹੈ।
ਹਾਂ, ਕਿਤੇ ਕਿਤੇ ਪਿੱਛੇ ਜ਼ਿਆਦਾ ਸੀਗਾ ਤੇ ਬਾਬੇ ਸ਼ਹੀਦੀ। ਬਾਕੀ ਪਹਿਲੋਂ ਸਾਡੇ ਸਾਹ ਸੁਕਾ ਛੱਡੇ।
ਲੋਕੀ ਪਾਸੇ
ਡੋਗੀ ਪਾਸੇ ਹੋ ਜਾ ਡੋਗੀ। ਪਹਿਲੋਂ ਬਾਰਡਰ ਵਾਲਿਆਂ ਨੇ ਸਾਹ ਸੁਕਾ ਛੱਡੇ, ਅੱਜ ਰੱਬ ਦਾਬੇ ਮਾਰਦਾ ਸਾਨੂੰ। ਪਾਣੀ ਪਾਤਾ ਜੇ ਪੈਰਾਂ ਤੇ।
ਪਾਣੀ ਛੱਡ ਕੇ ਤੇ ਆਹ ਕਿਹੜਾ ਵੜਦੀ।
ਤੇ ਵੇਖੋ ਮੌਸਮ ਵੈਸੇ ਵਧੀਆ ਹੈ, ਲੱਗ ਵੀ ਰਿਹਾ ਵੈਸੇ ਗੱਡੀ ਨਾਲੋਂ ਐਕਸਪੀਰੀਅੰਸ ਵਧੀਆ ਹੈ ਸਕੂਟੀ ਤੇ।
ਮੈਨੂੰ ਬੜਾ ਮਜ਼ਾ ਆਇਆ ਆਉਂਦੇ
ਹਮ ਠੰਡੀ ਠੰਡੀ ਹਵਾ ਮੀਂਹ ਤੋਂ ਬਾਅਦ ਤੁਸੀਂ ਸਮਝ ਹੀ ਸਕਦੇ ਜੇ ਕਿੰਨਾ ਵਧੀਆ ਲੱਗਦਾ।
ਹੁਣ ਆ ਰੁਕ ਗਿਆ, ਹੁਣ ਕਿੱਡਾ ਵਧੀਆ ਮੌਸਮ।
ਇੱਥੇ ਤਾਂ ਬਿਲਕੁਲ ਸੁੱਕਾ ਜਿਹਾ ਹੀ ਲੱਗਦਾ ਪਿਆ ਹੈ।
ਮੈਂ ਤਾਂ ਘੱਟ ਪਿਆ
ਹਾਂ, ਇੱਧਰ ਘੱਟ ਪਿਆ ਜੇ ਫਿਰ। ਉੱਥੇ ਤਾਂ ਹਾਂ ਇਹਨੂੰ ਘੱਟ ਆ।
ਇਹਨੂੰ, ਘੱਟ ਹੀ ਮੀਂਹ,
ਉੱਥੇ ਤਾਂ ਰੱਬ ਨੇ ਆਖਾ ਹੀ ਆਵੇ ਤਾਂ ਸੁੱਕ ਵੀ ਗਿਆ।
ਬਹੁਤ ਮੀਂਹ ਪਿਆ। ਹਾਂ, ਪਾਣੀ ਮੈਂ ਕਿਹਾ ਖੜੋਤਾ ਹੋਊਗਾ ਨਾ, ਪਰ ਨਹੀਂ ਖੜੋਤਾ।
ਹਾਂ, ਸਾਈਡਾਂ ਤੇ। ਚਲੋ ਵੀ ਹੁਣ ਮਿਲਦੇ ਘਰੇ ਜਾ ਕੇ। Bye bye.